ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਦੇਖੋ ਜੀ ਅੱਜ ਫੇਰ ਜਮਸ਼ੇਰ ਚਾਹ ਪੈਣ ਜੀ ਹੁਣ ਆਏ ਯੂਪੀ ਤੋਂ ਯੂਪੀ ਤੋਂ ਪ੍ਰਚਾਰ ਕਰਨ ਆਏ ਹੋਏ ਆ ਇੱਥੇ ਜਮਸ਼ੇਰ ਦੇ ਵਿੱਚ ਹੰਜ ਤੈਂ ਜੀ ਬਾਤ ਤਾਂ ਸੁਣੀਏ ਉਹ ਬਾਤ ਤਾਂ ਸੁਣੀਆ ਆਪ ਕੋਈ ਬਾਤ ਨਹੀਂ ਆ ਬਾਤ ਤਾਂ ਸੁਣੋ ਆਪ ਦਾ ਕੋਈ ਰੈਂਟੀ ਇਕੁਏਸ਼ਨ ਹੈ ਉਸ ਦਾ ਰੈਂਟੀ ਕੋਈ ਹੈ ਕਾਰਡ ਹੈ ਹਾਂ ਉਹਨਾਂ ਦੇ ਕੋਲ ਕਾਰਡ ਹੈ ਹਾਂ ਉਹਨਾਂ ਦੇ ਕੋਲ ਹੈ ਆਪਕੇ ਪਾਸ ਨਹੀਂ ਹੈ ਨਾ ਆ ਜੋ तो भाग क्यों रहे हो आप बात तो करो हाँ आप कौन सी से सारे, सारे आ जाओ सारे आ जाओ। दिखाओ तो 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 कार कार तो दिखा दो मेरे भागो हूँ अब यूपी से आ जाओ यूपी में क्यों नहीं प्रचार करते आप पंजाब में आके प्रचार कर रहे हो यूपी में क्यों नहीं करते हो उसमें प्रचार करने के लिए हाँ जी हम लोग यहाँ पे आए हैं आ रहे हैं बात करी ना उधर जी आप यूपी से आए हो प्रचार करने आए हो स्पेशल प्रचार करने हमने नहीं आए हम समस्या में थे परेशानी में थे अच्छा परेशानी समस्या दूर हुई है अच्छा जी हाँ ठीक है भाई जी किसी का आइडेंटिफिकेशन है आपकी कोई कार्ड वगैरह दिखा दो मेरे को ये हो जाए आप आंसर चर्च से आए हो बस यही पूछ रहा हूँ हाँ दिखाइए कोई आइडेंटिटी कार्ड दिखाइए ना आप दाड़ी दाड़ी। पास है तो तो दिखाओ हमको मालूम तो हो आप से आए हो भाई अच्छा अच्छा आ कार बाकी, बाकी के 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 पास है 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 कि एक ही क्या है? अच्छा, है। अच्छा, जो गले गले में क्यों नहीं डालते फिर आपको गले के डालने के लिए दे दिया हैं आप नहीं पीछे ये देखो यूपी तो आके जी प्रचार कर दे पंजाब इतना जबरदस्ती जाके पर

ये बोलिए यूपी से हो के बिहार से हो भैया अरे भैया मेरे गांव में हो तो बात करिए ना खड़े हो गए फिर अब बात क्यों नहीं करते खड़े होके मैं आपसे क्या पूछ रहा हूँ मेरे गांव में घूम के तो तो आ गए आप मेरे घर में फेंक के आ गई जहाँ पर आपको रोका ना उसके सामने मेरा घर था मेरा घर था तो आप फेंका ना वो सब मेरे घर है तो आप ये बताइए आपका गाँव कौन सा है यूपी यूपी के बिहार हाँ ये बोलिए ਯੂਪੀ ਕੇ ਬਿਹਾਰ ਆ ਬਾਜੀ ਤੇ ਇਦਾਂ ਟੋਲੀਆਂ ਬਣਾ ਕੇ ਯੂਪੀ ਬਿਹਾਰ ਤੋਂ ਆ ਗਿਆ ਕੰਮ ਨਾ ਕਰੋ ਚਰਚ ਬੜਨਾ ਤੁਸੀਂ ਜਾਓ ਚਰਚ ਵਿੱਚ ਠੀਕ ਆ ਤੁਸੀਂ ਆਪਣੇ ਯੂਪੀ ਜਾ ਕੇ ਪ੍ਰਚਾਰ ਕਰੋ ਪ੍ਰੋਫੈਸਰ ਸਾਹਿਬ ਦਾ ਓਕੇ ਹਾਂ ਯੂਪੀ ਮੇ ਬਿਹਾਰ ਮੇ ਕਰੀਏ ਪ੍ਰਚਾਰ ਆਪ ਜਾ ਕੇ ਆ ਦੇਖੋ ਯੂਪੀ ਬਿਹਾਰ ਤੋਂ ਪੂਰੀ ਟੀਮ ਆਈ ਹੋਈ ਆ ਜੀ ਇਹ ਕਹਿੰਦੇ ਪ੍ਰੋਫੈਸਰ ਬਜਿੰਦਰ ਦੇ ਅਸੀਂ ਬੰਦੇ ਆ ਤੇ ਪੰਜਾਬੀ ਨ ਲੱਭੇ ਪਰ ਸਵੈਨਸਰ ਸਾਹਿਬ ਨੂੰ ਆ ਯੂਪੀ ਬਿਹਾਰ ਤੋਂ ਇਕੱਠੇ ਕਰਕੇ ਦੇਖੋ ਲਿਆਂਦੀ ਹੋਈ ਟੀਮ ਪਤਾ ਨਹੀਂ ਕਿੰਨੀ ਦਿਹਾੜੀ ਤੇ ਇਹ ਕੀ ਹਿਸਾਬ ਦਾ ਪਿਆ ਤੇ ਪਿੰਡਾਂ ਦੇ ਵਿੱਚ ਵੱਡੀ ਤਰ੍ਹਾਂ ਦੇ ਵਿੱਚ ਇਦਾਂ ਆ ਕੇ ਆਹ ਕਾਰਵਾਈ ਕਰਦੇ ਆ ਲੋਕਾਂ ਦੇ ਘਰਾਂ ਤੱਕ ਬੱਚਿਆਂ ਨੂੰ ਜਿਹੜੇ ਵਿਚਾਰੇ ਉਹ ਸਿੱਧੇ ਸਾਦੇ ਬੰਦੇ ਉਹਨਾਂ ਨੂੰ ਲਿਜਾ ਕੇ ਆਪਣੇ ਸਪੈਸ਼ਲ ਕਹਿੰਦੇ ਕਿ ਸਾਡੇ ਉੱਥੇ ਆਓ ਤੁਹਾਡੀ ਹੈਲਪ ਕਰਾਂਗੇ ਆ ਦੇਖ ਲਓ ਹਾਲ ਆ ਤੁਹਾਨੂੰ ਦਿਖਾਉਦੇ ਆ ਜੀ ਪੂਰੀ ਬੱਸ ਭਰ ਕੇ ਆਉਂਦੀ ਆ ਇਹਨਾਂ ਨੂੰ ਪੁੱਛਿਆ ਗਿਆ ਕਿਥੋਂ ਯੂਪ ਤੋਂ ਬਿਹਾਰ ਤੋਂ ਬੰਦੇ ਸੀ ਕੋਈ ਵੀ ਇਹਨਾਂ ਦੇ ਪੰਜਾਬੀ ਨਹੀਂ ਸੀ ਆਹ ਦੇਖੋ ਪੂਰੀ ਵਸਿਆ ਤੇ ਪ੍ਰਚਾਰ ਕਰਨ ਦਾ ਕਿ ਤਰੀਕਾ ਹੁੰਦਾ ਆ ਪਿੰਡ 'ਚ ਆਲਰੇਡੀ ਚਰਚ ਹੈਗੇ ਆ ਉਹ ਲੋਕ ਪ੍ਰਚਾਰ ਕਰਨ ਕੋਈ ਪ੍ਰੋਬਲਮ ਨਹੀਂ ਗਈ ਪਰ ਇਹ ਦੋ ਜਿਹੜੇ ਪ੍ਰੋਫੈਸਰ ਨੇ ਇੱਕ ਤਾਂ ਹੋ ਗਿਆ ਖੰਬਰੇ ਵਾਲਾ ਤੇ ਦੂਜਾ ਬਰਜਿੰਦਰ ਸਿੰਘ ਇਹਨਾਂ ਦੀ ਆਪਸੀ ਲੜਾਈ ਨੇ ਕ੍ਰਿਸਚੀਅਨ ਸਰ ਨੂੰ ਇੰਨਾ ਥੱਲੇ ਸਿੱਟਿਆ ਆ ਜਾਂ ਕਿ ਆਪਸੀ ਆਪਰੇ ਆਪ ਨੂੰ ਵੱਡਾ ਦਿਖਾਉਣ ਦੇ ਕਾਰਨ ਕਦੀ ਤਾਂ ਚਰਚ ਖੰਬਰੇ ਤੋਂ ਬੰਦੇ ਆਉਂਦੇ ਆ ਕਈ ਵਈ ਆ ਬਰਜਿੰਦਰ ਸਿੰਘ ਦੇ ਬੰਦੇ ਆਉਂਦੇ ਆ ਤੇ ਉਪਰੋਂ ਲਿਖਿਆ ਸਿੰਘ ਆ ਇਹ ਕਿਉਂ ਨਹੀਂ ਜੀ ਆਪਣੇ ਜੀਸਸ ਦਾ ਨਾਮ ਲਿਖਦਾ ਇਹ ਕਿਉਂ ਨਹੀਂ ਜੋਸਫ ਲਿਖਦਾ ਆਪਣੇ ਨਾਲ ਬਰਜਿੰਦਰ ਸਿੰਘ ਲਿਖਿਆ ਆ ਇਹ ਸਿੰਘ ਇਹ ਜੀਸੂ ਨੇ ਨਹੀਂ ਦਿੱਤਾ ਸਿੰਘ ਇਹ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਆ ਸੀਗਾ ਤੇ ਪਹਿਲਾ ਇਹ ਸਿੱਖੀ ਸਿੱਖਾਂ ਦੇ ਘਰਾਂ ਚੋਂ ਉੱਠ ਕੇ ਅੱਜ ਆਪਣੇ ਨਾਲ ਲਾਉਂਦੇ ਬਰਜਿੰਦਰ ਸਿੰਘ ਤੇ ਇਹ ਆਪਣੇ ਆਪਣੇ ਜੋਸਫ ਨਹੀਂ ਲਾ ਸਕੇ ਮਸੀਹ ਨਹੀਂ ਲਾ ਸਕੇ ਤੇ ਇਹ ਕਰਨਗੇ ਪ੍ਰਚਾਰ ਇਹ ਕ੍ਰਿਸਟਿਅਨਟੀ ਦਾ ਪ੍ਰਚਾਰ ਕਰਦੇ ਪਏ ਆ ਇਹ ਹਾਲ ਦੇਖ ਲਓ ਜਿਹੜੇ ਲੋਕ ਆਪਣਾ ਨਾਮ ਨਹੀਂ ਪੂਰਾ ਲਿਖ ਸਕਦੇ ਬਰਜਿੰਦਰ ਵਸੀਹ ਲਿਖੇ ਦਾ ਬਰਜਿੰਦਰ ਵਸੀਹ ਤਾਂ ਆ ਹੁਣ ਸਾਰੇ ਯੂਪੀ ਬਿਹਾਰ ਤੋਂ ਆਏ ਜਿਹੜੇ ਲੋਕ ਆ ਆ ਦੇਖੋ ਪੂਰੇ ਲਮੋਸ਼ੀ ਨਾਲ ਬੈਠੇ ਆ ਆ ਦੇਖ ਲਓ ਹਾਲ ਆ ਬੱਸ ਜਿਹੜੀ ਸਪੈਸ਼ਲ ਆਈ ਆ ਜੀ ਆ ਨੰਬਰ ਹੈ ਜੀ ਬੱਸ ਦਾ ਤੇ ਆ ਭਾਈ ਸਾਹਿਬ ਯੂਪੀ ਬਿਹਾਰ ਦੇ ਇਹ ਇਹ ਠੇਕੇਦਾਰ ਇਹਨਾਂ ਦੇ ਬਣੇ ਹੋਏ ਆ ਜਿਹੜੇ ਠੇਕੇਦਾਰ ਸਾਹਿਬ ਸਾਡੇ ਆ ਦੇਖ ਲਓ ਏ ਬਾਸਾਪਾ ਜਮਸ਼ੇਰ ਚੋਂ ਵਾਪਸ ਤੋਰਨ ਲੱਗੇ ਆ ਮਤਲਬ ਪਿੰਡ ਦੇ ਜਿਹੜੇ ਸਾਡਾ ਕਿਸੇ ਨਾਲ ਕੋਈ ਵੈਰ ਨਹੀਂ ਪਰ ਪਿੰਡ ਵਿੱਚ ਹੋਰ ਜਿਹੜੀ ਚਰਚ ਹੈਗੇ ਉਹ ਲੋਕ ਪ੍ਰਚਾਰ ਕਰਨ ਸਾਨੂੰ ਕੋਈ ਤਕਲੀਫ ਨਹੀਂ ਕਿ ਸਾਡੇ ਭਾਈ ਚੜ ਕੇ ਆਹ ਸਾਂਝਾ ਉਹ ਨਾਲ ਪਰ ਆਹ ਜਿਹੜੇ ਲੋਕ ਯੂਪੀ ਬਿਹਾਰ ਤੋਂ ਆ ਕੇ ਸਾਨੂੰ ਇਹ ਦੱਸਣਗੇ ਕਿ ਅਸੀਂ ਕ੍ਰਿਸ਼ਨਨਤੀ ਵਿੱਚ ਜਾਣਾ ਹੈ ਜਿਹੜੇ ਆਪ ਲੋਕੀ ਠੱਕੇ ਖਾਂਡੇ ਆ ਤੇ ਇਸ ਲਈ ਬੇਨਤੀ ਆ ਜਿਹਨਾਂ ਦੇ ਘਰਾਂ ਜਾਂਦੇ ਹੁੰਦੇ ਇਹਨਾਂ ਨੂੰ ਤੋਰਿਆ ਕਰੋ ਅਮੀਨਾ ਮੂਕ ਦਰਸ਼ਕਾਂ ਵਾਕੇ ਉਹਨਾਂ ਕੋ ਪਰਚੇ ਫੜ ਲਿਆ ਕਰੋ ਉਹਨਾਂ ਨੂੰ ਕਹੋ ਕਿ ਆ ਲਾਇਨ ਸਾਡੇ ਘਰ ਦੀ ਇੱਥੇ ਨਹੀਂ ਬਈ ਕੁਝ ਕਰਦਾ ਹੈਗਾ ਤੇ ਇੰਨੀਆਂ ਕਿ ਬੇਨਤੀ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ